ਮੇਰਾ ਬੋਤਲ ਨੂੰ ਦੇਖ ਕੇ ਜੀ ਕਰਦਾ, ਬਾਈ ਨੂੰ ਦੇਖ ਕੇ ਤਾਂ ਮੈਨੂੰ ਵਧੀਆ ਜਿੰਨਾ ਨਸ਼ਾ ਹੋ ਜਾਂਦਾ। ਸਾਡੇ ਮੂੰਹ ਇੱਕੋ ਜਿਹਾ ਹੀ ਆ, ਬਸ ਮਾਂ ਦੀ ਕੁੱਖੋਂ ਇਕੱਠੇ ਨੇ ਜਨਮ ਨਹੀਂ ਲਿਆ, ਫਰਕ ਕੋਈ ਨਹੀਂ ਸਾਡੇ 'ਚ, ਪਿਆਰ ਬਹੁਤ ਆ ਸਾਡਾ। ਮੈਂ ਤਾਂ ਕਲਾਕਾਰ ਬਣ ਕੇ ਨਹੀਂ ਆਇਆ। ਨਹੀਂ ਮੈਂ ਇੱਕ ਮਿੰਟ ਬਾਈ ਜੀ, ਬਾਈ ਜੀ ਇੱਕ ਮਿੰਟ, ਨਹੀਂ ਮੈਂ ਹੋਰ ਕਿਸੇ ਕਲਾਕਾਰ ਨੂੰ ਗਾਉਣ ਨਹੀਂ ਸੀ ਦੇਣਾ। ਇਹ ਵੀ ਹੈ ਜੇ ਕਲਾਕਾਰ ਬਣ ਕੇ ਆਉਂਦਾ, ਕੋਈ ਵੀ ਬੰਦਾ ਉਹਦੀ ਕੁਰਸੀ ਤੇ ਨਹੀਂ ਬਹਿਣ ਦਿੰਦਾ ਕਿਸੇ ਨੂੰ। ਕਿਉਂ ਜਨਾਬ ਪੰਜਾਬ ਪੁਲਿਸ ਜੀ ਬਹਿਣ ਦਿੰਦਾ? ਆਈ ਆ ਫਿਰ ਮੈਂ ਵੀ ਨਹੀਂ ਬਹਿਣ ਦਿੰਦਾ। ਸੋ ਕਹਿੰਦਾ ਮਤਲਬ ਇਹ ਮੈਂ ਕਲਾਕਾਰ ਬਣ ਕੇ ਨਹੀਂ ਆਇਆ, ਮੇਰੇ ਭਾਈ ਦਾ ਜਨਮ ਦਿਨ ਸੀ, ਮੈਂ ਆਪਣੇ ਪਰਿਵਾਰ 'ਚ ਆਇਆ। ਮੇਰੇ ਨਾਨਾ ਜੀ ਕਹਿੰਦੇ ਤੁਸੀਂ ਜੇ ਕਿਸੇ ਨਾਲ ਵਰਤਣਾ ਤਾਂ ਪਰਿਵਾਰ ਵਾਂਗੂ ਵਰਤਣਾ, ਜਿਵੇਂ ਵਰਤਦੇ ਉਵੇਂ ਨਹੀਂ ਵਰਤਣਾ। ਵੀ ਅੱਜ ਉੱਥੇ ਬਹਿ ਕੇ ਦਾਰੂ ਪੀ ਲਈ ਬਾਈ ਲਾ ਦੇ ਵੀਹ ਹਜ਼ਾਰ, ਲਾ ਦੇ ਪੱਚੀ ਹਜ਼ਾਰ, ਉਹ ਵਰਤਾਵਾ ਨਹੀਂ। ਸਾਡੀ ਭੈਣ ਵੀ ਸਾਨੂੰ ਜਾਣਦੀ ਹੋਵੇ, ਸਾਡੀ ਮਾਂ ਵੀ ਜਾਣਦੀ ਹੋਵੇ, ਸਾਡੀ ਧੀ ਵੀ ਜਾਣਦੀ ਹੋਵੇ, ਇਹਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਆ। ਤੇ ਸਾਡਾ ਪਰਿਵਾਰਕ ਰਿਸ਼ਤਾ ਹੈ, ਅਸੀਂ ਭਰਾ ਹਾਂ ਦੋਨੇ। ਤੇ ਬਾਈ ਲਈ ਹੈ, ਮੈਂ ਗਾਉਣ ਨਹੀਂ ਆਇਆ। ਗਾਉਣਾ ਹੁੰਦਾ ਮੈਂ ਡੇਢ ਘੰਟਾ ਨਖਰੇ ਦੇ ਕਰਕੇ ਭੱਜ ਜਾਣਾ ਸੀ। ਆ ਜਾ ਬਾਈ। ਮੈਨੂੰ ਮੈਨੂੰ ਕਈ ਬੰਦੇ ਕਹਿਣਗੇ ਮਹਾਰਾਜ ਬਾਬਾ ਜੀ, ਮੈਨੂੰ ਕਈ ਬੰਦੇ ਕਹਿਣਗੇ ਤੇਰੀ ਗੱਲ ਹੀ ਕਰਨ ਲੱਗੇ, ਕਈ ਬੰਦੇ ਕਹਿਣਗੇ ਵੀ ਮਾਣਕ ਦੇ ਦੋਹਤੇ ਦੀ ਸਿਹਤ ਹੈ ਨਹੀਂ। ਆਹ ਦੇਖੋ ਮੁੰਡਾ ਬੈਠਾ ਨਾ, ਚਿੱਪ ਕੱਢੀ ਜਾਂਦੇ ਨੇ ਪਤੰਦਰ, ਤਾੜੀ ਲਾਓ ਮੁੰਡਿਆਂ ਲਈ ਯਾਰ, ਰੂਹ ਦਾ ਕੰਮ ਕਰ ਰਹੇ ਆ। ਮੈਂ ਕਹਿੰਦਾ ਜੇ ਸਿਹਤ ਦੇਖਣੀ ਆ ਜੈ ਹੋ, ਮੈਂ ਸਾਡੇ ਜੈ ਹੋ ਕੋਲੇ ਜਾ ਵੜਿਓ ਜੇ ਸਿਹਤ ਦੇਖਣੀ ਆ। ਮੈਂ ਕਿਹਾ ਉਹਦੇ ਅੱਗੇ ਪੱਚੀ ਤੀਹ ਹੋਰ ਉੱਥੇ ਪਤੰਦਰ, ਚੰਗੀ ਤਰ੍ਹਾਂ ਸਿਹਤ ਦੇਖ ਲਿਓ, ਖੜੇ ਹੀ ਆ। ਮੈਂ ਮਾਣਕ ਦੇ ਦੋਹਤੇ ਦੇ ਨਾ ਜਾਇਓ, ਜਿਹੜੇ ਮਗਰ ਭਰਾ ਖੜੇ ਉਹ ਦੇਖ ਲਓ ਕਿਹੋ ਜਿਹੇ ਆ, ਥੰਮਾ ਵਰਗੇ ਆ, ਮੈਂ ਥੰਮਾ ਵਰਗੇ। ਤੇ ਥੰਮਾ ਦੇ ਵਿਚਾਲੇ ਬੰਦਾ ਆ ਜਾਵੇ ਉਹਦੀ ਚਟਣੀ ਬਣ ਜਾਂਦੀ ਹੈ। ਅੱਖਾਂ 'ਚ ਨਜਾਇਜ਼ ਵਿਕਦੀ, ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲੋ ਪੁਲਸੀਆ ਦਾ ਦੇ, ਉਹ ਪੀਣ ਵਾਲੇ ਲੱਖ ਦੇ ਬਲਾ, ਪੀਣ ਵਾਲੇ ਲੱਖ ਦੇ ਬਲਾ। ਅੱਖਾਂ 'ਚ ਨਜਾਇਜ਼ ਵਿਕਦੀ, ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲੋ ਪੁਲਸੀਆ ਦਾ ਦੇ, ਪੀਣ ਵਾਲੇ ਲੱਖ ਦੇ ਬਲਾ, ਉਹ ਪੀਣ ਵਾਲੇ ਲੱਖ ਦੇ ਬਲਾ। ਸਾਡੇ ਬਾਈ ਜੀ, ਬਾਈ ਬੇਅੰਤ ਸੈਣੀ ਸਾਹਿਬ, ਬਹੁਤ ਸਾਰਾ ਮਾਣ ਮੇਰੇ ਭਰਾ ਵੱਲੋਂ, ਪੰਜਾਬ ਪੁਲਿਸ, ਮਿਹਰਬਾਨੀ, ਸ਼ੁਕਰੀਆ ਜਨਾਬ। ਹੋ ਰੰਗ ਉਹਨਾਂ ਅੱਖੀਆਂ ਦਾ, ਸੌ ਰੱਬ ਦੀ ਸ਼ਰਬਤੀ ਡੋਰ। ਰੰਗ ਉਹਨਾਂ ਅੱਖੀਆਂ ਦਾ, ਸੌ ਰੱਬ ਦੀ ਸ਼ਰਬਤੀ ਡੋਰ। ਹਾਣੀਆਂ ਨੂੰ ਠੱਗਦਾ ਫਿਰੇ, ਚੂੜੇ ਹਾਰ ਕਜਲੇ ਨਾ ਡੋਰਾ। ਖਾਏ ਦਿੰਦੀ ਮਾਰ ਮਿੱਤਰੋ, ਖਾਏ ਦਿੰਦੀ ਮਾਰ ਮਿੱਤਰੋ, ਝਾਕ ਲਵੇ ਜਾਂ ਕਿਤੇ ਮੁਸਕਾ, ਅੱਖਾਂ ਚ ਨਜਾਇਜ਼ ਵਿਕਦੀ, ਓਏ ਅੱਖਾਂ ਚ ਨਜਾਇਜ਼ ਵਿਕਦੀ। ਹੋ ਰਾਖੀ ਕਰੇ ਹੁਸਨਾਂ ਦੀ, ਨਾਗ ਮੇਲਦਾ ਧੌਣ ਤੇ ਕਾਲਾ। ਅੰਗ ਲੱਗੂ ਨਖਰਾਂ ਦੇ, ਕੋਈ ਵੱਡਿਆਂ ਨਸੀਬਾਂ ਵਾਲਾ। ਜਿਹੜੀ ਚੀਜ਼ ਦੀ ਤਮੰਨਾ ਹੋਵੇ ਦਿਲ 'ਚ, ਜੋ ਮਿਲ ਜੇ ਤਾਂ ਬੰਦੇ ਦੀ ਜ਼ਿੰਦਗੀ ਬਣ ਜਾਂਦੀ ਹੈ, ਤੇ ਨਹੀਂ ਉਹ ਚਿਹਰਾ, ਉਹ ਇਨਸਾਨ ਸਿਰਫ ਯਾਦਾਂ 'ਚ ਜਾਂ ਫੋਟੋਆਂ 'ਚ ਹੀ ਰਹਿ ਜਾਂਦਾ ਹੈ। ਜਿਵੇਂ ਸਾਡੇ ਮਨੋਹਰ ਨੂੰ ਕੋਈ ਚਿਹਰਾ ਪਸੰਦ ਸੀ, ਜਦੋਂ ਅਸੀਂ ਦੋਨੇ ਕਾਲਜ 'ਚ ਪੜ੍ਹਦੇ ਹੁੰਦੇ ਸੀ, ਉਹ ਚਿਹਰਾ ਕਹਿੰਦਾ ਤੁਸੀਂ ਦੋਨੇ ਨਿੱਕੇ ਜਿਹੇ ਆ, ਮੈਂ ਤੁਹਾਨੂੰ ਫੜ ਕੇ ਘਕਾ ਦੂੰ। ਮੈਂ ਕਿਹਾ ਮਨੋਹਰ ਆਪਣੇ ਵੱਸ ਦਾ ਰੋਗ ਨਹੀਂ, ਰਹਿਣ ਦੇ, ਜੇ ਉਹਦੇ ਕਿਸਮਤ 'ਚ ਕੋਈ ਮ- ਰੱਖਿਆ ਹੋਇਆ ਆਪਾਂ ਨੂੰ ਮਿਲ ਜੂ। ਇੱਕੋ ਘਰੇ ਵਿਆਹੇ ਗਏ ਅਸੀਂ ਬਸ। ਜਿੱਦੇ ਮੈਨੂੰ ਕੰਮ ਹੁੰਦਾ ਉਹ ਤੇ ਗੱਡੀ ਲੈ ਕੇ ਇਹ ਦੋਨਾਂ ਨੂੰ ਲੈ ਆਉਂਦਾ, ਜਿੱਦੇ ਇਹਨੂੰ ਕੋਈ ਕੰਮ ਹੁੰਦਾ ਉਹ ਤੇ ਮੈਂ ਲੈ ਆਉਣਾ। ਰਾਖੀ ਕਰੇ ਹੁਸਨਾਂ ਦੀ ਨਾਗ ਮੇਲਾ ਕੌਣ ਕਹੇਗਾ, ਅੱਗ ਲੱਗੂ ਨਖਰਾਂ ਦੇ ਕੋਈ ਵੱਡਿਆਂ ਨਸੀਬਾਂ ਦਾ। ਹਾਏ ਅੱਗ ਲੱਗੂ ਨਖਰਾਂ ਦੇ ਕੋਈ ਵੱਡਿਆਂ ਨਸੀਬਾਂ ਦਾ। ਸੁਰਗਾਂ ਨੂੰ ਜਾਓ ਮਿੱਤਰੋ, ਉਹ ਸੁਰਗਾਂ ਨੂੰ ਜਾਓ ਮਿੱਤਰੋ, ਮਨੋਹਰ ਸੁਰਗਾਂ ਨੂੰ ਜਾਓ ਮਿੱਤਰੋ, ਘਰੋਂ ਸਿੱਧੀਆਂ ਪੌੜੀਆਂ ਲਾ ਦੇ। ਅੱਖਾਂ 'ਚ ਨਜਾਇਜ਼ ਵੀ ਕਦੀ, ਅੱਖਾਂ 'ਚ ਨਜਾਇਜ਼ ਵੀ ਕਦੀ। ਪੱਤੀਆਂ ਗੁਲਾਬ ਦੀਆਂ ਫੁੱਲ ਹੱਸਣੋਂ ਕਦੇ ਨਹੀਂ ਰਹਿੰਦੇ। ਮੁੰਡੇ ਖੁੱਡੇ ਗਿੱਲ ਵਰਗੇ ਉਹਦੀ ਦੀਦ ਨੂੰ ਤਰਸਦਾ ਰਹਿੰਦੇ। ਉਹ ਮੁੰਡੇ ਖੁੱਡੇ ਗਿੱਲ ਵਰਗੇ ਉਹ ਵੀ ਦੀਦ ਨੂੰ ਤਰਸਦੇ ਰਹਿੰਦੇ, ਗਲੀਆਂ 'ਚ ਗੇੜੇ ਮਾਰਦੇ, ਗਲੀਆਂ 'ਚ ਗੇੜੇ ਮਾਰਦੇ, ਪੱਗਾਂ ਟੇਢੀਆਂ ਚਾਦਰੇ, ਅੱਖਾਂ 'ਚ ਨਜਾਇਜ਼ ਵਿਕਦੀ, ਅੱਖਾਂ 'ਚ ਨਜਾਇਜ਼ ਵਿਕਦੀ।